ਇਸ ਵੇਲੇ ਦੀ ਖਬਰ ਤੁਹਾਨੂੰ ਕੁਰਾਲੀ ਸਿਸਵਾਂ-ਬੱਦੀ ਰੋਡ ਦੀ ਦਿਖਾ ਰਹੇ ਹਾਂ, ਜਿੱਥੇ ਕਿ ਰੋਜ਼ਾਨਾ ਕੋਈ ਨਾ ਕੋਈ ਵੱਡਾ ਹਾਦਸਾ ਵਾਪਰਦਾ ਰਹਿੰਦਾ ਹੈ ਤੇ ਅੱਜ ਸਵੇਰੇ ਸਵੇਰੇ ਹੀ ਦੋ ਵੱਡੇ ਹਾਦਸੇ ਵਾਪਰੇ ਨੇ। ਤਾਂ ਇਸ ਨੂੰ ਲੈ ਕੇ ਪਹਿਲੀ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇੱਕ ਟਰੱਕ ਜੋ ਕਿ ਦਰਖਤਾਂ ਦੇ ਵਿੱਚ ਆਣ ਕੇ ਵੱਜਿਆ ਹੈ। ਇਸ ਮੌਕੇ ਜਦੋਂ ਅਸੀਂ ਜਾ ਕੇ ਪਤਾ ਕੀਤਾ, ਡਰਾਈਵਰ ਮੌਕੇ ਤੇ ਮੌਜੂਦ ਨਹੀਂ ਸੀ। ਪੁਲਿਸ ਨੂੰ ਵੀ ਅਸੀਂ ਇਸ ਬਾਰੇ ਪੁੱਛਿਆ ਤਾਂ ਪੁਲਿਸ ਕੋਲ ਵੀ ਕੋਈ ਜਾਣਕਾਰੀ ਇਸ ਹਾਦਸੇ ਬਾਰੇ ਨਹੀਂ ਸੀ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਦੱਸਿਆ ਗਿਆ ਕਿ ਅਸੀਂ ਮੌਕੇ ਤੇ ਜਾ ਕੇ ਹੁਣ ਪੂਰੀ ਜਾਣਕਾਰੀ ਇਕੱਠੇ ਕਰ ਰਹੇ ਹਾਂ। ਕਿਸੇ ਦੀ ਕਾਲ ਨਹੀਂ ਆਈ ਸੀ, ਪਰ ਦੱਸ ਦਿੰਦੇ ਹਾਂ ਇਸ ਹਾਦਸੇ ਨੂੰ ਕਈ ਲੋਕ ਜੋ ਨਜ਼ਦੀਕ ਦੇ ਲੋਕ ਨੇ, ਜਿਨ੍ਹਾਂ ਵੱਲੋਂ ਸਾਨੂੰ ਜਾਣਕਾਰੀ ਦਿੱਤੀ ਗਈ ਹੈ ਕਿ ਦੋ ਤਿੰਨ ਕਾਰਨਾਂ ਕਰਕੇ ਹਾਦਸਾ ਵਾਪਰਿਆ ਹੋਵੇਗਾ। ਪਹਿਲਾ ਕਾਰਨ ਕੋਈ ਅਵਾਰਾ ਪਸ਼ੂ ਆ ਸਕਦਾ ਹੈ, ਜਿਸ ਨੂੰ ਬਚਾਉਂਦੇ ਹੋਏ ਹਾਦਸਾ ਵਾਪਰਿਆ, ਜਾਂ ਫਿਰ ਕਿਸੇ ਵਹੀਕਲ ਨੂੰ ਬਚਾਉਂਦੇ ਹੋਏ ਹਾਦਸਾ ਵਾਪਰਿਆ ਹੋਵੇਗਾ, ਕਿਉਂਕਿ ਇਸ ਰੋਡ ਦੇ ਉੱਤੇ ਤੇਜ਼ ਰਫ਼ਤਾਰ ਦੇ ਨਾਲ ਵਹੀਕਲ ਚੱਲਦੇ ਨੇ, ਜਿਸ ਕਾਰਨ ਇਸ ਤਰੀਕੇ ਦੇ ਹਾਦਸੇ ਵਾਪਰ ਜਾਂਦੇ ਨੇ। ਤੇ ਦੂਜਾ ਹਾਦਸਾ ਜੋ ਵਾਪਰਿਆ, ਉਹ ਵੀ ਤੁਹਾਨੂੰ ਤਸਵੀਰ ਨਾਲ ਦੀ ਨਾਲ ਦਿਖਾਵਾਂਗੇ। ਤੁਸੀਂ ਆਪ ਸ਼ੇਅਰ ਕਰੋਗੇ, ਕਿਉਂਕਿ ਜਿਸ ਤਰੀਕੇ ਨਾਲ ਇਹ ਹਾਦਸੇ ਹੁੰਦੇ ਨੇ ਤਾਂ ਜ਼ਰੂਰ ਲੋਕਾਂ ਤੱਕ ਸਹੀ ਜਾਣਕਾਰੀ ਪਹੁੰਚਣੀ ਚਾਹੀਦੀ ਹੈ। ਦੂਜੇ ਪਾਸੇ ਅਸੀਂ ਆਮ ਜਨਤਾ ਨੂੰ ਵੀ ਅਪੀਲ ਕਰਾਂਗੇ, ਰੋਡ ਦੇ ਉੱਤੇ ਹਮੇਸ਼ਾ ਡਰਾਈਵਿੰਗ ਸਲੋ ਚਲੋ ਤਾਂ ਤਾਂ ਕਿ ਕਿਸੇ ਹੋਰ ਦਾ ਕੋਈ ਵੱਡਾ ਨੁਕਸਾਨ ਨਾ ਹੋ ਜਾਵੇ। ਤਾਂ ਇਸੇ ਨੂੰ ਲੈ ਕੇ ਦੂਜਾ ਜੋ ਹਾਦਸਾ ਵਾਪਰਿਆ, ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇੱਕ ਮੋਟਰਸਾਈਕਲ ਸਵਾਰ ਜੋ ਕਿ ਨਵਾਂ ਨਗਰ ਬੱਦੀ ਵਾਲੀ ਸਾਈਡ ਤੋਂ ਚੰਡੀਗੜ੍ਹ ਵਾਲੀ ਸਾਈਡ ਆ ਰਿਹਾ ਸੀ, ਤਾਂ ਇੱਕ ਨੀਲ ਗਾਂ ਆਣ ਕੇ ਵੱਜੀ ਇਸ ਮੋਟਰਸਾਈਕਲ ਦੇ ਵਿੱਚ, ਜਿੱਥੇ ਕਿ ਮੋਟਰਸਾਈਕਲ ਸਵਾਰ ਕਾਫੀ ਗੰਭੀਰ ਜ਼ਖਮੀ ਹੋ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਦੋ ਹਾਦਸੇ ਜਿਹੜੇ ਅੱਜ ਸਵੇਰੇ ਸਵੇਰੇ ਵਾਪਰੇ ਨੇ। ਇਸ ਰੋਡ ਦੇ ਉੱਤੇ ਰੋਜ਼ਾਨਾ ਕੋਈ ਨਾ ਕੋਈ ਵੱਡਾ ਹਾਦਸਾ ਵਾਪਰਦਾ ਹੈ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਇਹ ਬਜ਼ੁਰਗ ਮੋਟਰਸਾਈਕਲ ਤੇ ਸਵਾਰ ਸੀ, ਜਿਹਦੇ ਨਾਲ ਇਹ ਹਾਦਸਾ ਹੋਇਆ ਹੈ।